ਸਵਾਗਤ ਹੈ ਜੀ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰਾਂਗੇ, ਇਹ Sikh Raj ਦੇ ਰਾਜਾ Maharaja daleep Singh ਦੀ ਵੀਡੀਓ ਆ। ਦੋਸਤੋ, ਇਸ ਵੀਡੀਓ ਦੇ ਵਿੱਚ Maharaja daleep Singh ਦੇ ਸ਼ਹਿਰ ਬਾਰੇ ਅਤੇ ਉਹਨਾਂ ਦੀ ਬਣੀ ਕਬਰ ਬਾਰੇ ਅਤੇ ਹੋਰ ਵੀ ਬਹੁਤ ਸਾਰੀ ਜਾਣਕਾਰੀ ਹੈ ਜਿਹੜੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲੂਗੀ। ਸੋ ਦੋਸਤੋ, ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ।
ਇਹ ਸ਼ਹਿਰ ਜਿੱਥੇ ਉਹਨਾਂ ਨੂੰ ਦਫਨਾਇਆ ਗਿਆ, ਇਹ ਸ਼ਹਿਰ ਦੇ ਬਿਲਕੁਲ ਨਾਲ ਉਹਨਾਂ ਦਾ ਬੁੱਤ ਲੱਗਾ ਹੋਇਆ ਹੈ। ਆਹ ਸਾਹਮਣੇ ਉਹ ਚਰਚ ਹੈ ਜਿੱਥੇ ਆਪਾਂ ਜਾਣਾ ਹੈ। ਸੋ ਆਹ ਲਿਖਿਆ ਜੀ Commonwealth War Graves in memory of Duleep Singh. ਤੇਰੀ ਮਿੱਟੀ ਨੂੰ ਲੈ ਜਾਂਗੇ ਅਸੀਂ ਆਬਾਂ ਦੇ ਦੇਸ਼। ਸੋ ਆਪਾਂ ਟੈਟਫੋਰਡ ਸਿਟੀ ਦੇ ਵਿੱਚ ਹੀ ਖਲੋਤੇ ਹਾਂ ਜੀ। ਇਹ ਗੱਲ ਹੈ ਜੀ ਇੰਗਲੈਂਡ ਯੂਕੇ ਦੀ, ਲੰਡਨ ਤੋਂ ਤਕਰੀਬਨ 150 ਕਿਲੋਮੀਟਰ ਦੂਰ। ਇਹ ਬੜਾ ਪੁਰਾਣਾ ਸ਼ਹਿਰ ਹੈ। Maharaja daleep Singh ਜੀ ਦੀਆਂ ਬਹੁਤ ਸਾਰੀਆਂ ਯਾਦਾਂ ਇੱਥੇ ਜੁੜੀਆਂ ਹਨ। ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਡੇ ਨਾਲ ਉਹਨਾਂ ਦੀਆਂ ਕੁਝ ਯਾਦਾਂ ਦੀ ਸਾਂਝ ਹੋ ਚੁੱਕੀ ਹੈ। 17,000 ਏਕੜ ਇੱਥੇ Maharaja daleep Singh ਨੇ ਖਰੀਦਿਆ ਹੋਇਆ ਸੀ। ਇੱਥੇ ਹੀ ਉਹ ਘਰ ਸੀ, ਬਹੁਤ ਵੱਡਾ ਮਹੱਲ ਵਰਗਾ, ਜਿਹੜਾ ਮਹਾਰਾਣੀ ਵੱਲੋਂ ਉਹਨਾਂ ਨੂੰ ਰਹਿਣ ਲਈ ਦਿੱਤਾ ਗਿਆ ਸੀ। ਉਹ ਬੜਾ ਵੱਡਾ ਮਹੱਲ ਹੈ ਜੀ, ਬੜਾ ਸੋਹਣਾ ਲੱਗਦਾ ਵੇਖਣ ਨੂੰ, ਕਹਿਣ ਨੂੰ। ਤੇ ਆਓ ਇਸ ਸ਼ਹਿਰ ਦੇ ਨਾਲ ਜਿਹੜੀਆਂ ਹੋਰ ਸਾਂਝਾਂ ਵਾ ਉਹ ਤੁਹਾਡੇ ਨਾਲ ਸਾਂਝਾਂ ਕਰਦੇ ਹਾਂ। ਫਤਿਹ ਬੁਲਾਓ, ਵੀਡੀਓ ਸ਼ੁਰੂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤੁਹਾਨੂੰ ਚੀਜ਼ ਦਿਖਾਉਣੀ ਆ, ਇੱਥੇ ਆ ਘਰ ਵੇਖੋ, ਇਦਾਂ ਦੇ ਘਰਾਂ ਦੀਆਂ ਕੰਧਾਂ ਉੱਥੇ ਲੰਡਨ 'ਚ ਨਹੀਂ ਅਸੀਂ ਦੇਖੀਆਂ। ਇਹ ਘਰ ਜਿਹੜਾ ਨਾ, ਇਹਨੂੰ ਪੱਥਰ ਜੇ ਲਾਏ ਹੁੰਦੇ, ਸੀਮਟ ਦੇ ਨਾਲ ਪੱਥਰ ਦੀ ਚਣਾਈ ਕੀਤੀ ਹੁੰਦੀ ਆ, ਸੋਹਣੇ ਲੱਗਦੇ ਆ। ਜਿਵੇਂ ਆਪਾਂ ਉੱਥੇ ਪਹਾੜਾਂ ਦੇ ਵਿੱਚ ਨਹੀਂ ਸੜਕਾਂ ਦੇ ਨਾਲ ਪੱਥਰ ਲਾਏ ਹੁੰਦੇ, ਜਰਾ ਵੱਡੇ ਹੁੰਦੇ ਆ, ਇਹ ਪੱਥਰ ਹੋਰ ਟਾਈਪ ਦਾ ਹੈ, ਸ਼ਾਇਦ ਇਸੇ ਏਰੀਏ 'ਚੋਂ ਨਿਕਲਦਾ ਹੋਵੇ। ਤੇ ਘਰ ਬੜੇ ਸੋਹਣੇ ਆ, ਨਿੱਕੇ ਨਿੱਕੇ ਇੱਥੇ ਘਰ ਆ, ਨਾਲ ਨਾਲ ਲੱਗਦੇ, ਛੋਟੇ ਛੋਟੇ ਅੱਗੇ ਕੋਰਟ ਯਾਰਡ ਜੇ ਬਣੇ ਹੋਏ, ਫਰੰਟ ਯਾਰਡ ਬਣੇ ਆ, ਲੋਕਾਂ ਨੇ ਆਪਣੇ ਆਪਣੇ ਬਣਾਏ। ਕਾਰ ਪਾਰਕਿੰਗਾਂ ਸਾਰੀਆਂ ਸੜਕਾਂ ਦੇ ਉੱਤੇ ਆ। ਹੁਣ ਆਪਾਂ ਇੱਥੋਂ ਵੀਡੀਓ ਸ਼ੁਰੂ ਕਰਕੇ ਆਓ ਅੱਜ Maharaja daleep Singh ਇੱਥੇ ਇੱਕ ਜਿਹੜਾ ਬੁੱਤ ਲੱਗਾ ਹੋਇਆ ਉਹ ਵੇਖ ਕੇ ਆਉਂਦੇ ਆ, ਤੇ ਜਿਹੜੀ ਉਹਨਾਂ ਦੀ ਇੱਥੇ ਸਮਾਧ ਕਹਿ ਲਓ, ਕਬਰ ਕਹਿ ਲਓ, ਯਾਦਗਾਰ ਕਹਿ ਲਓ, ਉੱਥੇ ਵੀ ਆਪਾਂ ਜਾ ਕੇ ਆਉਣਾ। ਚਲੋ ਆਓ ਚੱਲਦੇ ਹਾਂ ਜੀ। ਸਿਟੀ ਸੈਂਟਰ ਦੇ ਕੋਲ ਆ ਸ਼ਾਪਿੰਗ ਸੈਂਟਰ ਆ, ਉਹਦੇ ਨਾਲ ਆ ਕਾਰ ਪਾਰਕ ਹੈ ਜਿੱਥੇ ਆਪਾਂ ਗੱਡੀ ਲਾਈ ਹੈ। ਕਾਰ ਪਾਰਕ ਦੇ ਪਿਛਲੇ ਪਾਸੇ ਨਾ ਆ ਵੇਖੋ ਇੱਕ ਪਾਰਕ ਹੈ ਜਿੱਥੇ ਲੋਕ ਸੈਰ ਵਗੈਰਾ ਕਰ ਰਹੇ ਆ, ਤੇ ਵੱਡੇ ਵੱਡੇ ਹਰੇ ਹਰੇ ਦਰਖਤ ਆ, ਸੋਹਣਾ ਵਾ ਕਿਉਂਕਿ ਮੀਂਹ ਬਥੇਰੇ ਪੈਂਦੇ ਆ। ਹਰਿਆਲੀ ਵੇਖੋ ਕਿੰਨੀ ਸੋਹਣੀ ਹੈ, ਥੱਲੇ ਘਾਹ ਕਿੰਨਾ ਸੋਹਣਾ ਹੈ। ਤੇ ਇੱਥੇ ਹੈਗੀ ਜੀ ਇੱਕ ਨਦੀ, ਇਹ ਨਹਿਰ ਜੀ ਹੈ ਛੋਟੀ ਜੀ, ਤੇ ਪਾਣੀ ਵਗ ਰਿਹਾ ਹੌਲੀ ਹੌਲੀ। ਆ ਬੱਤਖਾਂ ਦੇਖੋ ਇੱਧਰ ਵੀ ਤੈਰ ਰਹੀਆਂ, ਉੱਧਰ ਵੀ ਕਾਫੀ ਬੱਤਖਾਂ ਹਨ। ਸੋ ਪੁਲ ਹੋ ਗਿਆ ਜੀ ਪਾਰ, ਇੱਧਰੋਂ ਵੀ ਆ ਗਈ ਨਹਿਰ, ਉੱਧਰੋਂ ਵੀ ਆ ਗਈ ਹੈ, ਪੁਲ ਇੱਧਰ ਨੂੰ ਵੀ ਉਤਰ ਗਿਆ, ਉੱਧਰ ਵੀ। ਅੱਗੇ ਇੱਕ ਦਰਖਤ ਆ ਗਿਆ, ਜਿਵੇਂ ਆਪਣੇ ਢੇਊ ਹੁੰਦੇ ਆ ਨਾ ਉੱਦਾਂ ਦੇ ਆ, ਵੱਡੇ ਵੱਡੇ ਜਿਹਨੂੰ ਫਲ ਲੱਗੇ ਹੋਏ।
ਆਹ ਫਲ ਜਿਹਾ ਲੱਗਾ ਇਹਨੂੰ, ਜਿਵੇਂ ਇਹਨੂੰ ਕੰਡੇ ਲੱਗੇ ਹੁੰਦੇ ਨਾ, ਉਦਾਂ ਦਾ। ਇਸੇ ਦਰਖਤ ਦੇ ਥੱਲੇ ਹੁਣ ਉਹ ਥਾਂ ਹੈ ਜਿੱਥੇ ਆਪਾਂ ਜਾਣਾ ਚਾਹੁੰਦੇ ਹਾਂ। ਸੋ ਇਸੇ ਪਾਰਕ ਦੇ ਵਿੱਚ ਜਿੱਧਰ ਉਧਰ ਵੀ ਨਹਿਰ ਹੈ ਵਿੱਚ, ਆਹ ਦੂਜੇ ਪਾਸੇ ਵੀ ਨਹਿਰ ਹੈ ਤੇ ਵਿੱਚ ਆਹ ਘੋੜ ਸਵਾਰ, ਹੱਥ 'ਚ ਕਿਰਪਾਨ ਫੜੀ ਹੋਈ ਹੈ, ਦਸਤਾਰ ਸੋਹਣੀ ਸਜਦੀ ਹੋਈ ਹੈ, ਉੱਪਰ ਕਲਗੀ ਲੱਗੀ ਹੋਈ ਹੈ ਜੀ ਤੇ ਘੋੜੇ ਦੇ ਉੱਤੇ ਇਹ ਹੈ ਜੀ ਥੱਲੇ ਲਿਖਿਆ ਹੋਇਆ ਖੰਡੇ ਦਾ ਨਿਸ਼ਾਨ ਹੈ, ਦੇਗ ਤੇਗ ਫਤਿਹ। ਗੱਲ ਚੱਲਦੀ ਆ ਲਾਹੌਰ ਦੀਆਂ ਗਲੀਆਂ ਤੋਂ, ਉਹ ਸ਼ਾਨੋ ਸ਼ੌਕਤ ਤੋਂ, ਲਾਹੌਰ ਦੇ ਕਿਲ੍ਹੇ ਤੋਂ, ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦੀ ਸ਼ਾਨੋ ਸ਼ੌਕਤ ਤੇ ਉਹ Sikh Raj ਦਾ ਸੂਰਜ ਜਿਹੜਾ ਉਸ ਵੇਲੇ ਬਿਲਕੁਲ ਦੁਪਹਿਰ ਸਿਖਰ ਸੀ ਤੇ ਜਗਮਗਾ ਰਿਹਾ ਸੀ, ਹਰ ਪਾਸੇ ਇਹ ਰੌਸ਼ਨੀ ਵੰਡ ਰਿਹਾ ਸੀ। ਉਸ ਤੋਂ ਲੈ ਕੇ ਗੱਲ ਕਿੱਥੇ ਆ ਕੇ ਮੁੱਕਦੀ ਹੈ ਕਿ ਜਦੋਂ ਅਖੀਰਲਾ ਵਾਰਸ ਫਿਰ ਇੰਗਲੈਂਡ ਲਿਆਂਦਾ ਗਿਆ, ਧੱਕੇ ਨਾਲ ਲਿਆਂਦਾ ਗਿਆ, ਧਰਮ ਬਦਲਿਆ ਗਿਆ, ਸਾਰਾ ਕੁਝ ਖੋਹਿਆ ਗਿਆ ਔਰ ਉਸ ਨੂੰ ਇੱਥੇ ਗਰੀਬੀ 'ਚ ਗੁਰਬਤ ਦੇ ਦਿਨ ਦੇ ਵਿੱਚ ਜੀਣ ਲਈ ਮਜਬੂਰ ਕੀਤਾ ਗਿਆ। ਇਹ ਗੱਲ ਹੈ ਜੀ ਸਾਡੇ Maharaja daleep Singh ਦੀ। ਅੱਜ ਭਾਵੇਂ ਇੱਥੇ ਸਿੱਖਾਂ ਨੇ ਉਹਨਾਂ ਦੀ ਜਦੋਂ 100 ਸਾਲਾ ਬਰਸੀ ਸੀ ਨਾ 1993 ਦੇ ਵਿੱਚ, ਉਦੋਂ ਇੱਕ ਬ੍ਰੌਂਜ਼ ਦਾ ਬਣਾ ਕੇ ਇੱਕ ਬੁੱਤ ਲਾਇਆ ਗਿਆ ਹੈ। ਸਿੱਖ ਬੁੱਤ ਪੂਜਕ ਨਹੀਂ ਹੈ, ਪਰ ਬੁੱਤ ਲਾਉਣਾ ਇਹ ਅੱਜ ਵੀ ਹੈ ਕਿ ਅਸੀਂ ਉਹਨੂੰ ਯਾਦ ਕਰ ਰਹੇ ਹਾਂ। ਇਹ ਸ਼ਹਿਰ ਜਿਹਦਾ ਉਹ ਆਪਣਾ ਸ਼ਹਿਰ ਸੀ, ਇਹ ਸ਼ਹਿਰ ਜਿੱਥੇ ਉਹਨਾਂ ਨੂੰ ਦਫਨਾਇਆ ਗਿਆ, ਭਾਵੇਂ ਕਿ ਉਹਨਾਂ ਨੇ ਅਖੀਰਲੇ ਸਾਹ ਜਿਹੜੇ ਆ ਉਹ ਇਕੱਲੇਪਨ ਦੇ ਵਿੱਚ ਪੈਰਿਸ ਦੇ ਇੱਕ ਹੋਟਲ ਦੇ ਵਿੱਚ ਲਏ ਸੀਗੇ, ਪਰ ਉਹਨਾਂ ਦੇ ਸਰੀਰ ਨੂੰ ਇੱਥੇ ਲਿਆਂਦਾ ਗਿਆ, ਇਸੇ ਸ਼ਹਿਰ 'ਚ ਦਫਨਾਇਆ ਗਿਆ। ਇਸ ਤੋਂ ਬਾਅਦ 'ਚ ਅਸੀਂ ਉੱਥੇ ਜਾਣਾ। ਇਹ ਜਿਹੜਾ ਬੁੱਤ ਹੈ ਜੀ, ਅੱਜ ਵੀ ਇਸ ਰੂਪ 'ਚ ਦੀ ਦਸਤਾਰ ਤੁਸੀਂ ਵੈਸੇ ਨਹੀਂ ਦੇਖੋਗੇ Maharaja daleep Singh ਦੀ ਜਿਹੜੀ, ਪਰ ਜਿਹੜੀ ਬੜੀ ਸੋਹਣੀ ਸਜਾਈ ਹੋਈ ਹੈ ਔਰ ਉੱਤੇ ਕਲਗੀ ਲੱਗੀ ਹੈ ਪੂਰਾ, ਜਿਵੇਂ ਦਮਾਲੇ ਦੇ ਉੱਤੇ ਅਸੀਂ ਚੱਕਰ ਲਾਇਆ ਹੋਇਆ, ਇਦਾਂ ਹੀ ਉਹਨਾਂ ਦੀ ਦਸਤਾਰ ਦੇ ਉੱਪਰ ਲੱਗੇ ਹੋਏ ਹਨ। ਹੱਥ ਦੇ ਵਿੱਚ ਸ੍ਰੀ ਸਾਹਿਬ ਹੈ, ਗਲ ਦੇ ਵਿੱਚ ਗਾਨੀਆਂ ਹਨ ਤੇ ਘੋੜਿਆ ਜਿਹੜਾ ਘੋੜੇ ਦੀ ਸਵਾਰੀ ਹੋ ਰਹੀ ਹੈ ਤੇ ਘੋੜੇ ਦੇ ਥੱਲੇ ਜਿਹੜਾ ਆਪਣਾ ਜਿਵੇਂ ਪੂਰਾ ਜਿਹੜਾ ਥੜਾ ਬਣਿਆ ਹੋਇਆ, ਉਹਦੇ ਉੱਤੇ ਵੀ Sikh Raj ਦੀਆਂ ਗੱਲਾਂ ਲਿਖੀਆਂ ਹਨ ਔਰ ਲਿਖਿਆ ਹੈ ਕਿ ਸਿੱਖ ਕਿਵੇਂ ਯਤਨਸ਼ੀਲ ਹਨ ਅੱਜ ਵੀ ਉਸ ਰਾਜ ਬਦਲੇ। ਤੇ ਦੂਜੇ ਪਾਸੇ ਇਹੀ ਸਾਰੀ ਇਨਫੋਰਮੇਸ਼ਨ ਜਿਵੇਂ ਪੰਜਾਬੀ ਦੇ ਵਿੱਚ ਵੀ ਲਿਖੀ ਹੋਈ ਹੈ। ਸੋ ਇਹ ਹੈ ਜੀ Maharaja daleep Singh ਦੀ ਕਹਾਣੀ। ਇਹ ਸ਼ਹਿਰ ਦੇ ਬਿਲਕੁਲ ਨਾਲ ਉਹਨਾਂ ਦਾ ਬੁੱਤ ਲੱਗਾ ਹੋਇਆ ਹੈ। ਹੁਣ ਅਸੀਂ ਇੱਥੋਂ ਅੱਗੇ ਜਿੱਥੇ ਉਹਨਾਂ ਦੀ ਸਮਾਧ ਹੈ ਉੱਥੇ ਚੱਲਦੇ ਹਾਂ ਜੀ, ਆਓ ਚੱਲੀਏ। ਸੋ ਇੱਥੋਂ ਹੁਣ ਆਪਾਂ ਜਾ ਰਹੇ ਹਾਂ, ਤਕਰੀਬਨ ਆਪਣਾ 15 ਕੁ ਮਿੰਟ ਦਾ ਰਸਤਾ ਹੈ ਜਿੱਥੇ ਆਪਾਂ ਪਹੁੰਚਣਾ ਹੈ। ਆ ਗਏ ਜੀ ਆਪਾਂ ਹੁਣ। ਆਹ ਦੇਖੋ ਕਿੰਨੀ ਸੋਹਣੀ ਹਰਿਆਲੀ ਹੈ। ਆਹ ਸਾਹਮਣੇ ਉਹ ਚਰਚ ਹੈ ਜਿੱਥੇ ਆਪਾਂ ਜਾਣਾ ਹੈ। ਇਸ ਚਰਚ ਦੀ ਹਦੂਦ ਦੇ ਵਿੱਚ ਹੀ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦੇ ਛੋਟੇ ਪੁੱਤਰ Maharaja daleep Singh ਦੀ ਜਿਹੜਾ ਦਫਨਾਇਆ ਗਿਆ ਸੀ ਉਹਨਾਂ ਨੂੰ। ਰਸਤੇ 'ਚ ਆਉਂਦਾ ਸੋਚਦਾ ਆਉਂਦਾ ਸੀਗਾ ਕਿ ਦੇਖੋ, ਜਦੋਂ ਅਸੀਂ Sikh Raj ਦੀ, ਖਾਲਸਾ ਰਾਜ ਦੀ ਗੱਲ ਕਰਦੇ ਹਾਂ ਤੇ ਇਸ ਪਰਿਵਾਰ ਦਾ ਨਾਂ ਆਉਂਦਾ ਹੈ।
ਔਰ ਕਿੰਨੀ ਅਣਹੋਣੀ ਗੱਲ ਹੈ ਕਿ ਉਸ ਪਰਿਵਾਰ ਦੇ ਸਰੀਰਾਂ ਦੇ ਸੰਸਕਾਰ ਹੋਣ ਦੀ ਥਾਂ ਤੇ ਬਹੁਤ ਸਾਰੇ ਸਰੀਰ ਜਿਹੜੇ ਉਹ ਦਫਨਾਏ ਗਏ ਆ। ਸੋ ਆਹ ਲਿਖਿਆ ਜੀ ਕਾਮਨਵੈਲਥ ਵਾਰ ਗ੍ਰੇਵਸ। ਸੋ ਜੇ ਅੰਦਰ ਜਾਈਏ ਆਪਾਂ ਨਾ, ਤਾਂ ਇੱਥੇ ਆਹ ਦੇਖੋ, ਇੱਧਰ ਵੀ ਬਹੁਤ ਸਾਰੇ ਲੋਕ ਹਨ ਜਿਹੜੇ ਇਸ ਧਰਤੀ 'ਚ ਆਰਾਮ ਕਰ ਰਹੇ ਹਨ। ਇਹ ਚਰਚ ਹੈ ਜੀ, ਬਹੁਤ ਵੱਡਾ ਤੇ ਬਹੁਤ ਸੋਹਣਾ ਹੈ। ਤੇ ਇਸ ਚਰਚ ਦੇ ਨਾਲ ਇੱਧਰ ਵੀ ਬਹੁਤ ਸਾਰੇ ਲੋਕ ਆਪਣਾ ਆਰਾਮ ਕਰ ਰਹੇ ਹਨ ਜੀ। ਇਸ ਚਰਚ ਦਾ ਨਾਂ ਹੈ ਜੀ Saint Andrews and Saint Patrick Church, Helvenden. ਇਹ ਇੱਥੇ ਟੈਟਫੋਰਡ ਦੇ ਵਿੱਚ ਹੀ ਇੱਕ ਅਸਟੇਟ ਆ, ਨਾਲ ਹੀ ਕਹਿ ਲਓ, ਉੱਥੇ ਆ ਗਏ ਆਪਾਂ। ਸੋ ਜਦੋਂ ਆਪਾਂ ਇੱਥੇ ਪਹੁੰਚਦੇ ਹਾਂ, ਦੇਖੋ ਸੀਨ ਆ, ਆਜੋ ਆਪਾਂ ਚੱਲਦੇ ਹਾਂ ਹੌਲੀ ਹੌਲੀ। ਜਿਵੇਂ ਸਾਨੂੰ ਪਤਾ ਲੱਗਾ ਕਿ ਪਿਛਲੇ ਪਾਸੇ ਹੈ, ਆਪਾਂ ਜਾਣਾ ਚਰਚ ਦੇ ਪਿਛਲੇ ਪਾਸੇ। ਚਰਚ ਅੱਜ ਵੈਸੇ ਤੇ ਫਰਾਈਡੇ ਆਫਟਰਨੂਨ ਹੈ, ਪਰ ਸ਼ਾਇਦ ਇੱਥੇ ਕੋਈ ਸਰਵਿਸ ਨਹੀਂ ਹੈ, ਬਿਲਕੁਲ ਚੁੱਪ ਹੈ ਸਾਰਾ, ਸ਼ਾਂਤ ਹੈ ਇਲਾਕਾ। ਤੇ ਆਪਾਂ ਪਿਛਲੇ ਪਾਸੇ ਚੱਲਦੇ ਹਾਂ। ਜਿਹੜੀਆਂ ਆਪਾਂ ਪਹਿਲਾਂ ਤੁਹਾਨੂੰ ਕੰਧਾਂ ਦੀ ਗੱਲ ਕੀਤੀ ਸੀ, ਇੱਥੇ ਵੀ ਉਹੀ ਕੰਧਾਂ ਹਨ। ਛੋਟੇ ਛੋਟੇ ਪੱਥਰ ਚਿਣੇ ਹੋਏ ਹਨ ਸੀਮੈਂਟ ਦੇ ਨਾਲ, ਤੇ ਵਿੱਚ ਆ ਵੱਡੇ ਪੱਥਰ ਲੱਗੇ ਹਨ। ਅੰਡਰਗਰਾਉਂਡ ਬੇਸਮੈਂਟ ਵੀ ਹੈ। ਸੋ ਜੇ ਦੇਖਿਆ ਜਾਵੇ ਤੇ ਸਾਰਾ ਚਰਚ ਦਾ ਜਿਹੜਾ ਯਾਰਡ ਆ, ਸਾਰਾ ਭਰਿਆ ਹੋਇਆ ਹੈ। ਆਹ ਦੇਖੋ, ਇੱਥੇ ਇੱਕ ਨਾ ਇੱਕ ਲੱਗਾ ਹੋਇਆ, "This plaque was given by the Sikhs of the United Kingdom in memory of Maharaja Dalip Singh ji, 1838 ਤੋਂ 1893।" ਇੱਥੇ ਲਿਖਿਆ ਹੋਇਆ ਬਾਬਾ ਅਮਰ ਸਿੰਘ ਜੀ ਇਨ ਦਾ ਪ੍ਰੈਜ਼ੈਂਸ ਆਫ, ਅੱਗੇ ਜੋ ਵੀ ਉਹਨਾਂ ਦੀ ਇਨਫੋਰਮੇਸ਼ਨ ਆ ਸਾਰੀ। ਸੋ Maharaja daleep Singh ਸੈਂਟਨਰੀ ਟਰਸਟ। ਓਕੇ ਜੀ, ਹੁਣ ਆਪਾਂ ਚੱਲੇ ਹਾਂ ਉਹਨਾਂ ਦੇ ਕਬਰ ਦੇ ਉੱਤੇ, ਇੱਥੇ ਉਹਨਾਂ ਨੂੰ ਦਫਨਾਇਆ ਗਿਆ। ਸੋ ਇੱਥੇ ਆ ਕੇ ਨਾ ਬੜੀ ਮਿਕਸ ਜਿਹੀ ਫੀਲਿੰਗ ਆ ਜਿਹੜੀ ਸ਼ੇਅਰ ਕਰਨਾ ਚਾਹੁੰਦੇ ਆ ਵੀ ਲੰਮੇ ਸਮੇਂ ਤੋਂ ਇੱਛਾ ਸੀ ਕਿ ਅਸੀਂ ਕਦੇ Maharaja daleep Singh ਦਾ ਜਿਹੜਾ ਉਹਨਾਂ ਦਾ ਲਾਸਟ ਰੈਸਟਿੰਗ ਪਲੇਸ ਜਿਹਨੂੰ ਕਹਿ ਦਿੰਦੇ ਆ, ਵੀ ਇੱਥੇ ਉਹਨਾਂ ਨੇ ਜਿੱਥੇ ਆਰਾਮ ਅਖੀਰਵਾਰ ਕਰ ਰਹੇ ਆ, ਉੱਥੇ ਜਾਵਾਂਗੇ। ਤੇ ਇੱਥੇ ਆਉਣਾ, ਜਿੱਥੇ ਖੁਸ਼ੀ ਆ ਉੱਥੇ ਦੁੱਖ ਵੀ ਆ। ਔਰ ਮੈਨੂੰ ਐਂ ਲੱਗ ਰਿਹਾ ਕਿ ਜਿਵੇਂ ਮੈਂ ਇਕੱਲਾ ਨਹੀਂ ਇੱਥੇ ਆਇਆ, ਅੱਜ ਸਾਰੇ ਪੰਜਾਬੀਆਂ ਵੱਲੋਂ, ਸਾਰੇ ਸਿੱਖਾਂ ਵੱਲੋਂ ਮੈਂ ਇੱਥੇ ਪਹੁੰਚਿਆ ਉਹਨਾਂ ਨੂੰ ਆਪਣੇ ਮਨ ਦਾ ਕੋਈ ਨਾ ਕੋਈ ਵਲਵਲਾ ਸਾਂਝਾ ਕਰਨ ਕਿ ਅਸੀਂ ਤੁਹਾਨੂੰ ਭੁੱਲਿਆ ਨਹੀਂ ਹੈ। ਤੁਸੀਂ ਇੱਥੇ ਲਿਆਂਦੇ ਗਏ ਸੀ ਬਚਪਨ ਦੇ ਵਿੱਚ, ਔਖਾ ਸਮਾਂ ਤੁਸੀਂ ਬਤੀਤ ਕੀਤਾ, ਪਰ ਤੁਹਾਡੇ ਅੰਦਰ ਇੱਕ ਚਿੰਗਾਰੀ ਸੀ ਜਿਹੜੀ ਸਰਦਾਰ ਠਾਕੁਰ ਸਿੰਘ ਸੰਧਾਵਾਲੀਆ ਨੇ ਲਾਈ ਸੀ ਤੁਹਾਨੂੰ ਬਾਣੀ ਸਿਖਾ ਕੇ। ਤੁਸੀਂ ਵਾਪਸ ਸਿੱਖੀ ਚ ਆਏ ਸੀ, ਤੁਸੀਂ ਅੰਮ੍ਰਿਤ ਛਕਿਆ ਸੀ, ਤੁਹਾਡੇ ਅੰਦਰ ਇੱਛਾ ਸੀ ਖਾਲਸਾ ਰਾਜ ਮੈਂ ਦੁਬਾਰਾ ਪ੍ਰਾਪਤ ਕਰਾਂ, ਆਪ ਰਾਜਾ ਬਣਾਂ ਉੱਥੋਂ ਦਾ। ਉਹ ਅਸੀਂ ਅਜੇ ਵੀ ਉਸ ਚੀਜ਼ ਨੂੰ ਯਾਦ ਰੱਖਦੇ ਹਾਂ। ਅਸੀਂ ਤੁਹਾਨੂੰ ਮਿਲਣ ਆਏ ਹਾਂ ਤੇ ਆਓ ਹੁਣ ਆਪਾਂ ਦੇਰੀ ਨਾ ਕਰੀਏ, Maharaja daleep Singh ਨੂੰ ਮਿਲਣ ਚੱਲਦੇ ਹਾਂ ਜੀ। ਆਓ ਜੀ।
ਸੋ ਦੇਖੋ ਜੀ, ਇੱਥੇ ਲਿਖਿਆ ਹੋਇਆ ਹੈ ਇਨ ਮੈਮਰੀ ਆਫ ਦਲੀਪ ਸਿੰਘ ਤੇ Maharaja of Lahore, born in Punjab 4th of September 1838, died in Paris 22nd October 1893, aged 55, 55 ਸਾਲ ਦੀ ਉਮਰ ਦੇ ਵਿੱਚ। ਤੇ ਅਸੀਂ ਤੇ ਮਾਫ ਕਰਨਾ, ਅਸੀਂ ਲੋਕ ਸੰਗਤ ਕੋਲੋਂ ਵੀ ਤੇ ਇਹਨਾਂ ਕੋਲੋਂ ਵੀ ਅਸੀਂ ਕੁਛ ਨਹੀਂ ਲੈ ਕੇ ਆਏ, ਪਰ ਬਹੁਤ ਲੋਕ ਹਨ ਜਿਹੜੇ ਇੱਥੇ ਆਏ ਹਨ ਤੇ ਬੜੇ ਪਿਆਰ ਦੇ ਨਾਲ ਫੁੱਲ ਚੜਾਉਂਦੇ ਹਨ। ਐ ਫੀਲ ਹੁੰਦਾ ਜਿਵੇਂ ਅੱਜ ਵੀ ਉਹ ਥੱਲੇ ਇੱਥੇ ਵੇਟ ਕਰ ਰਹੇ ਹੋਣ। ਠੀਕ ਹੈ ਜੀ। ਸੋ ਇਹ ਉਹਨਾਂ ਦੀ ਲਾਸਟ ਰੈਸਟਿੰਗ ਪਲੇਸ ਹੈ। ਔਰ ਨਾਲ ਹੀ ਆਹ ਵੇਖੋ ਹੋਰ ਵੀ। ਸੋ ਇਹ ਹੈ ਜੀ ਬੰਬਾ ਦਲੀਪ ਸਿੰਘ ਮਹਾਰਾਣੀ। ਇਹ ਵੀ 6 ਜੁਲਾਈ 1848 ਨੂੰ ਇਹ ਉਹਨਾਂ ਦੇ ਪਤਨੀ ਸੀਗੇ। ਠੀਕ ਹੈ ਜੀ। ਤੇ ਉਹਨਾਂ ਦੀ ਇਹ ਇੱਥੇ ਕਬਰ ਬਣੀ ਹੋਈ ਹੈ। ਤੇ ਨਾਲ ਹੀ ਜਿਹੜੇ Maharaja daleep Singh ਦਾ ਸਭ ਤੋਂ ਛੋਟਾ ਪੁੱਤਰ ਸੀ ਜੀ, ਉਹਨਾਂ ਦੀ ਇੱਥੇ ਬਣੀ ਹੋਈ ਹੈ। In memory of Albert Edward Alexander Duleep Singh, youngest son of the Maharaja and the late Maharani Bamba Duleep Singh. ਇਹ ਲੰਡਨ 'ਚ ਬੋਰਨ ਹੋਇਆ ਸੀ 1879 ਦੇ ਵਿੱਚ ਤੇ 1893 ਦੇ ਵਿੱਚ 13 ਸਾਲ ਦੀ ਉਮਰ ਦੇ ਵਿੱਚ ਹੀ ਇਹ ਚੜ੍ਹਾਈ ਕਰ ਗਏ ਸੀ ਔਰ ਉਹਨਾਂ ਨੂੰ ਇੱਥੇ ਦਫਨਾਇਆ ਗਿਆ। ਵੈਸੇ ਤਾਂ ਹੋਰ ਵੀ ਕਬਰਾਂ ਕਾਫੀ ਸੋਹਣੀਆਂ ਇੱਥੇ ਬਣੀਆਂ ਹੋਈਆਂ ਹਨ, ਪਰ ਆਹ ਜਿਨ੍ਹਾਂ ਨੇ ਵੀ ਸਿੱਖਾਂ ਨੇ ਆ ਕੇ ਸ਼ਾਇਦ ਸੇਵਾ ਕੀਤੀ ਹੋਏਗੀ, ਇਹ ਤਿੰਨੇ ਇੱਕੋ ਜਿਹੀਆਂ ਹੀ ਹਨ। ਜਦੋਂ ਗੱਲ ਆਉਂਦੀ ਹੈ ਰਾਜ ਦੀ, ਉਦੋਂ ਲੋਕ Maharaja daleep Singh ਨੂੰ ਬਹੁਤ ਯਾਦ ਕਰਦੇ ਹਨ। ਐਂ ਫੀਲ ਹੁੰਦਾ ਹੈ ਕਿ ਜਿਵੇਂ ਕਦੇ ਜਦੋਂ ਰਾਜ ਆਇਆ ਨਾ, ਤੇ ਇੱਥੋਂ ਆਣ ਕੇ ਸਾਰੀ ਮਹਾਰਾਜੇ ਦੀ ਮਿੱਟੀ ਜਿਹੜੀ ਹੈ ਇਹਨਾਂ ਨੂੰ Punjab ਲਿਜਾਇਆ ਜਾਏਗਾ ਕਿ ਭਾਈ ਆਓ, ਉਹ ਤੁਹਾਡੀ ਅਸਲੀ ਵਾਪਸ ਥਾਂ ਹੈ। ਯਾਦ ਰੱਖੋ, ਜਦੋਂ ਮਹਾਰਾਣੀ ਜਿੰਦਾਂ ਨੇ ਵੀ ਸਰੀਰ ਛੱਡਿਆ ਸੀ ਤੇ ਆਪਣੇ ਪੁੱਤਰ ਨੂੰ ਇਹੀ ਕਿਹਾ ਸੀ, ਪੁੱਤਰ ਮੇਰੀ ਮਿੱਟੀ ਜਿਹੜੀ ਲਾਹੌਰ ਚਲੀ ਜਾਵੇ ਵਾਪਸ, ਮੈਨੂੰ ਉੱਥੇ ਲੈ ਕੇ ਜਾਇਓ। ਭਾਵੇਂ ਕਿ ਉਹਨਾਂ ਦਾ ਸੰਸਕਾਰ ਕਰਨਾ ਪਿਆ ਸੀ ਨਾਸਿਕ ਨਰਮਦਾ ਦੇ ਕੰਢੇ, ਪਰ ਉਸ ਤੋਂ ਬਾਅਦ 'ਚ ਜਿਹੜੀ ਉਹਨਾਂ ਦੀ ਹੀ ਪੋਤਰੀ ਸੀਗੀ ਬੰਬਾ, ਉਹ ਲਾਹੌਰ ਤੋਂ ਗਏ ਜਾ ਕੇ ਉਹਨੇ ਉੱਥੋਂ ਮਿੱਟੀ ਲਿਆ ਕੇ, ਜਿਹਨੂੰ ਕਹਿ ਦਿੰਦੇ ਆ ਉਹਨਾਂ ਦੀ ਰਾਖ ਲਿਆ ਕੇ, ਉਸ ਨੂੰ ਅੱਜ ਜਿੱਥੇ ਸ਼ੇਰੇ Punjab ਦੀ ਸਮਾਧ ਹੈ ਲਾਹੌਰ ਦੇ ਵਿੱਚ, ਉੱਥੇ ਹੀ ਰਾਖ ਨੂੰ ਲਿਆ ਕੇ ਦਫਨਾਇਆ ਗਿਆ ਸੀ। ਅਖੀਰਲੀ ਰੈਸਟਿੰਗ ਪਲੇਸ ਮਹਾਰਾਣੀ ਜਿੰਦਾਂ ਦੀ ਰਾਖ ਦੀ ਜਿਹੜੀ ਉਹ ਲਾਹੌਰ ਦੇ ਵਿੱਚ ਹੀ ਹੈ। ਸੋ ਉਹ ਜਿਵੇਂ ਉਸ ਸਵਾਹ ਨੂੰ ਵੀ ਤੜਪ ਲੱਗੀ ਰਹਿੰਦੀ ਹੈ, ਸੋ ਉਹ ਜਿਹੜੀ ਅੱਜ ਵੀ ਇਹਨਾਂ ਦੀ ਜਿਹੜੀ ਮਿੱਟੀ ਹੋਣੀ ਉਸ ਨੂੰ ਇਹ ਤੜਪ ਲੱਗੀ ਰਹਿੰਦੀ ਹੋਣੀ ਹੈ ਕਿ ਕਦੋਂ ਮੈਂ ਵਾਪਸ ਜਾਵਾਂਗੀ, ਉਸ Punjab ਦੀ ਧਰਤੀ ਦੇ ਵਿੱਚ ਜਾ ਕੇ ਰਲਾਂਗੀ। ਅਸੀਂ ਉਸੇ ਮਿੱਟੀ ਦੇ ਬਣੇ ਹੋਏ ਹਾਂ ਜੀ। ਚਲੋ ਗੁਰੂ ਸਾਹਿਬ ਕਿਰਪਾ ਕਰਨ ਜੀ। ਦਿਲ ਤੇ ਕਰਦਾ ਹੈ ਦਲੀਪ ਸਿੰਘ ਜੀ ਤੁਹਾਨੂੰ ਨਾਲ ਹੀ ਲੈ ਕੇ ਜਾਈਏ, ਪਰ ਅਜੇ ਹਾਲਾਤਾਂ ਤੋਂ ਮਜਬੂਰ ਹਾਂ ਜੀ। ਤੁਸੀਂ ਇੱਥੇ ਆਰਾਮ ਫਰਮਾਓ। ਸਿੱਖ ਜਿੰਨਾ ਚਿਰ ਜਿਉਂਦੇ ਰਹਿਣਗੇ ਤੁਹਾਨੂੰ ਯਾਦ ਕਰਦੇ ਰਹਿਣਗੇ, ਇੱਥੇ ਆਉਂਦੇ ਰਹਿਣਗੇ। ਸੋ ਇਹ ਚਰਚ ਹੈ ਜੀ ਬਹੁਤ ਸੋਹਣਾ, ਤੇ ਹੁਣ ਅਸੀਂ ਇੱਥੋਂ ਚੱਲੇ ਹਾਂ।
ਤੇਰੀ ਮਿੱਟੀ ਨੂੰ ਲੈ ਜਾਂਗੇ ਅਸੀਂ ਆਬਾਂ ਦੇ ਦੇਸ਼, ਜਦੋਂ ਤੱਕ ਅਸੀਂ ਨਹੀਂ ਆਉਂਦੇ ਤੁਸੀਂ ਵਸੋ ਪਰਦੇਸ। ਉਡੀਕ ਸਾਡੀ ਤੁਸੀਂ ਰੱਖਿਓ, ਭੁੱਲਿਆ ਸਾਥੋਂ ਨਹੀਂ ਜਾਣਾ, ਸਮਾਂ ਲੱਗ ਜੇ ਭਾਵੇਂ ਕਿੰਨਾ, ਇੱਕ ਦਿਨ ਅਸੀਂ ਆਣਾ ਹੀ ਆਣਾ, ਤੁਹਾਨੂੰ ਲੈ ਕੇ ਇੱਥੋਂ ਜਾਣਾ ਅਸਾਂ, ਆਣਾ ਹੀ ਆਣਾ, ਤੁਹਾਨੂੰ ਲੈ ਕੇ ਇੱਥੋਂ ਜਾਣਾ। ਆਪਾਂ ਤਕਰੀਬਨ 2 ਘੰਟੇ ਸਫ਼ਰ ਕਰਕੇ ਵਾਪਸ ਪਹੁੰਚ ਗਏ ਜੀ ਲੰਡਨ। ਸੋ ਇਸ ਵੀਡੀਓ ਦੀ ਇੱਥੇ ਹੀ ਸਮਾਪਤੀ ਹੈ ਤੇ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਅੱਗੇ ਲੈ ਕੇ ਚੱਲਣਗੇ, ਆਪ ਜੀ ਦੇ ਨਾਲ ਸਾਂਝਾਂ ਪੈਂਦੀਆਂ ਰਹਿਣਗੀਆਂ। ਚੈਨਲ ਨਿਸ਼ਾਨ ਸਿੰਘ ਆਸਟ੍ਰੇਲੀਆ ਸਬਸਕ੍ਰਾਈਬ ਜ਼ਰੂਰ ਕਰੋ, ਹੋਰ ਭੈਣ ਭਰਾਵਾਂ ਨਾਲ ਸਾਂਝ ਜ਼ਰੂਰ ਪਾਇਆ ਕਰੋ, ਉਹਨਾਂ ਨੂੰ ਵੀ ਦੱਸੋ ਚੈਨਲ ਦਾ, ਤਾਂ ਜੋ ਆਪਾਂ ਇਤਿਹਾਸ ਦੀਆਂ ਸਾਂਝਾਂ ਰਲ ਮਿਲ ਕੇ ਪਾਉਂਦੇ ਰਹੀਏ। ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।